बाद आओ अगला प्रोग्राम अगला जास तोडी नजर बलकार दोदेवाला हले हले ਮਨ ਤੇਰੇ ਚਰਨਾਂ ਦੇ ਨਾਲ ਲਾਲਿਆ ਅਚਨਿਕੀ ਤੇ ਵਿੱਚ ਖੜਕੇ ਹਸਣ ਫੁੱਲ ਵੇ ਗੁਲਾਬ ਤੇ ਆ ਹਸਣ ਫੁੱਲ ਵਿੱਚ ਗੁਲਾਬ ਤੇ ਅਕ ਕਿਥੇ ਤੈਨੂੰ ਰਖਾਂ ਸਾਂਭ ਕੇ ਮੇਰੇ ਬਾਪੇ ਦੇ ਬਾਗ ਦੇ ਓ ਮਨ ਤੇਰੇ ਚਰਨਾਂ ਦੇ ਨਾਲ ਲਾ ਲਿਆ ਅਚੜਕੀ ਦੇ ਵਿੱਚ ਖੜ ਕੇ ਵਜਾ ਮਾਰਦੀ ਖੇਤ ਬਲਮਾਵੇ ਅਚੜਕੀ ਦੇ ਵਿੱਚ ਖੜ ਕੇ Oh, my God. ਆਣ ਤੇਰੇ ਚਰਨਾਂ ਦੇ ਨਾਲ ਲਾਂੜ ਆ ਚੜਕੀ ਦੇ ਵਿੱਚ ਖੜਕੇ ਬਾਜਾ ਮਾਰਦੀ ਖੇਤ ਤੋੜਵਾਵਿਆ ਆ ਚੜਕੀ ਦੇ ਵਿੱਚ ਖੜਕੇ ਬਾਜਾ ਮਾਰਦੀ ਖੇਤ ਤੋੜਵਾਵਿਆ ਆ ਚੜਕੀ ਦੇ ਵਿੱਚ ਖੜਕੇ ਅਦਿਏ ਅਦਿਏ ਲੱਟਟੇ ਅਦਿਏ ਅਦਿਏ ਆਜਿ ਆਵਦਾਰਾ ਹੜਾ ਜੜ ਗਈ ਤੇਰੀ ਪਾਉਣ ਬਰੌੜੇ ਵਰਗੀ ਸਿਰ ਤੇ ਮਾਰ ਕੇ ਹੜਾ ਜੜ ਗਈ ਤੇਰੀ ਪਾਉਣ ਬਰੌੜੇ ਵਰਗੀ ਸਿਰ ਤੇ ਮਾਰ ਕੇ ਹੜਾ ਜੜ ਗਈ ਮਾਣ ਤੇਰੇ ਜਨਨਾ ਤੇ ਨਾਲੇ ਨਾਲੇ ਅੱਜੜੀ ਕਿਤੇ ਵਿੱਚ ਖੜਕੇ ਬਾਜਾ ਮਾਰੀ ਕੇਤ ਬੜੇ ਬਾੜੀ ਖੇਤੋ ਨਾਲੇ ਬਾਹਵੇਂ ਅੱਜੜੀ ਕਿਤੇ ਵਿੱਚ ਖੜਕੇ ਬਾਜਾ ਮਾਰੀ ਕੇਤ ਬੜੇ ਬਾਹਵਿਆ ਅੱਜੜੀ ਕਿਤੇ ਵਿੱਚ ਖੜਕੇ ਗੋੜ ਨਿਕਸਾਦ ਨੇ ਲਾਲੀ ਬਾਬਾ ਜੱਸੀ ਲਾਰ ਬਣਾ ਲਈਓ ਆ ਮੰਦਰ ਜਰਨਾ ਦੇ ਨਾਲੇ ਲਾਲਿਆ ਅੱਜ ਅਡੀ ਕਿਤੇ ਵਿੱਚ ਕਢ ਕੇ ਬਾਜਾ ਮਾਰੀ ਬੁੱਲ ਜਕਰ ਗੱਜ ਵੱਜ ਕੇ ਜੋੜੇ ਦੰ ਨਾਲੇ ਖੇਤ ਪਾ ਬੁੱਲ ਪਾਉਣਾ ਹਰੀ ਬੋਲ ਨਾਉ ਨਾਥਾ ਨੇ ਬੁੱਲ 84 ਸਿੱਧਾਂ ਦੇ ਬੁੱਲ ਗੁਰੂ ਗੋਖਰਨ ਨਾਥ ਦੇ ਬੁੱਲ ਸ਼ੇ ਭੋਲੇ ਮਹਾਰਾਜ ਦੇ ਬੁੱਲ ਜਕਰ ਗੱਜ ਵੱਜ ਕੇ ਬਾਪੂ ਨਿੱਕੇ ਸਾਧਾ ਬੁੱਲ ਜਕਰ ਗੱਜ ਵੱਜ ਕੇ ਬਾਪੂ ਨਿੱਕੇ ਸਾਧਾ ਬੁੱਲ ਸਾਧ ਕਾਲੀ ਕੰਬਲੀ ਵਾਲੇ ਦਾ ਬੁੱਲ ਬਾਪੂ ਆਨੰਦ ਦਾਸ ਦਾ ਬੁੱਲ ਜਕਰ ਗੱਜ ਵੱਜ ਕੇ ਮੇਰੇ ਗੁਰੂ ਦਾ ਬੁੱਲ ਜਕਰ ਗੱਜ ਵੱਜ ਕੇ ਮੇਰੇ ਗੁਰੂ ਦਾ ਕੈਸੇ ਵਾਦਰਾ ਓ ਕਾਲੀ ਨਾਨਮ ਸਾਨੀ ਚੱਲੇ ਪੈਂਦੀ ਲਾਲਾ ਹੱਲੇ ਓ ਬੱਲੇ ਬੱਲੇ ਸ਼ਿੰਦੇ ਹਾਂ ਵੇ ਤੇਰੇ ਨਾਲ ਨਿੱਕਾ ਸਾਥ ਚੱਲੇ ਇੱਕ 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 ਗਰਗ ਗੱਜ ਵੱਜ ਕੇ ਸਖੀ ਸੁਲਤਾਨ ਸਰਵਰ ਵੀਰ ਬੁਲ ਮਲੇਰਾ ਦੇ ਬਾਦਸ਼ਾਹ ਬੁਲ ਖਾਨ ਢੋਡੇ ਵੀਰ ਦੇ ਬੁਲ 11ਵੇਂ ਵਾਲੀ ਸਰਕਾਰ ਦੇ ਬੁਲ ਖਵਾਜਾ ਸਾਹਿਬ ਦੇ ਬੁਲ ਬਾਬਾ ਪੈਰੋਂ ਛੜੀਆ ਛੱਤੀ ਪਾਉਣਾ ਦੇ ਗਵਾਨ ਦੇ ਬੁਲ ਮਹਾਮਈ ਭੱਦਰਗਾਲੀ ਦੇ ਬੁਲ ਬਾਬੇ ਕਾਲ ਪੈਰੋਂ ਦੇ ਬੁਲ ਜੋੜੇ ਝੰਡਾ ਵਾਲੇ ਖੇਤ ਪਾਲ ਦੇ ਬੁਲ ਮਾ ਮਸਾਣੀ ਰਾਣੀ ਦੇ ਬੁਲ ਮਾ ਮਦਾਨਣ ਦੇ ਬੁਲ ਮਾ ਚਗਾਨਣ ਦੇ ਬੋਲ ਗੱਦੀ ਵਾਲੇ ਬਜ਼ੁਰਗਾਂ ਦੀ ਬੋਲ ਬਾਪੂ ਬਚਣੇ ਦੀ ਬੋਲ ਗੱਦੀ ਵਾਲੇ ਮਹੰਤਾਂ ਦੀ ਬੋਲ ਗੱਦੀ ਵਾਲੇ ਸਾਧਾਂ ਦੀ ਬੋਲੇ ਸੇ ਘਰ ਦੇ ਫਕੀਰ ਦੀ ਬੋਲੇ ਸੇ ਨਗਰ ਖੇੜੇ ਦੀ ਬੋਲੇ ਸੇ ਨਗਰ ਖੇੜੇ ਚ ਵਸਦੇ ਫਕੀਰਾਂ ਦੀ ਬੋਲ ਸੰਗਤੇ ਸੱਚੇ ਦਰਬਾਰ ਕੀ ਬੋਲ ਸੰਗਤੇ ਸੱਚੇ ਦਰਬਾਰ ਕੀ ਸਾਰੀ ਸੰਗਤ ਨੂੰ ਭਾਈ ਓਏ ਇਹ ਹੱਥ ਜੋੜ ਕੇ ਬੇਨਤੀ ਹੈ ਵੀ ਆਪੋ ਆਪਣੇ ਮਾਪਿਓ ਦੇ ਨਾਂ ਦਾ ਜ਼ਿਕਾਰਾ ਲਾਇਓ ਜੀ ਬੋਲੋ ਆਪੋ ਆਪਣੇ ਮਾਤ ਪਿਤਾ ਬੋਲ ਮੇਰੇ ਗੁਰੂ ਵੀ ਆਜੋ ਭਾਈ ਘਰ ਆ ਲਿਓ ਕਹਿ ਸੇਵਾ ਪਾਵਨ 2 3 4 ਚੰਗੋ ਹੋ ਤਲੀ ਨਾਮ ਸਮਾਣੀ ਚੱਲੇ ਪੈਂਦੀ ਲਾ ਲੇ ਹੱਲੇ ਕਲ ਸੁਣ ਲੈ ਕਲ ਸੁਣ ਲੈ ਬੱਲੇ ਬੱਲੇ ਸ਼ੰਦੇ ਆਵੇ ਤੇਰੇ ਨਾਲ ਨਿਕਾ ਸਾਥ ਚੱਲੇ ਬੱਲੇ ਬੱਲੇ ਸ਼ੰਦੇ ਆਵੇ ਤੇਰੇ ਨਾਲ ਨਿਕਾ ਸਾਥ ਚੱਲੇ ਬੱਲੇ ਬੱਲੇ ਸ਼ੰਦੇ ਆਵੇ ਆਇ ਕਲੈਲਾ ਬੋਲ ਸਕਦੇ ਸੱਚੇ ਦਰਬਾਰ ਕੀ ਕਹਿੰਦਾ ਸੇਵਾਦਾਰਾ ਭਾਈ ਹੋਏ ਮਾਲਕ ਦਾ ਹੁਕਮ ਲੈਣ ਤੋਂ ਪਹਿਲਾਂ ਦਾਤੇ ਦੇ ਵਚਨ ਕਰਨ ਤੋਂ ਪਹਿਲਾਂ ਕਹਿੰਦਾ ਤੈਨੂੰ ਤੇਰੇ ਇਸ ਪਿਆਰੇ ਜੇ ਨਗਰ ਖੇੜੇ ਨੂੰ ਤੇ ਗੁਰੂ ਰੂਪ ਸੱਜੀ ਸਾਧ ਸੰਗਤ ਨੂੰ ਇਹ ਬਾਬੇ ਦੇ ਦੀਵਾਨ ਦੀਆਂ ਕਹਿੰਦਾ ਲੱਖ ਲੱਖ ਵਧਾਈਆਂ ਹੋਣ ਭਾਈਓ ਮਾਲਕ ਅੱਗੇ ਅਰਜ਼ੋਈ ਰਹੂਗੀ ਇਹ ਅਰਜ਼ ਰਹਿੂਗੀ ਤੈਨੂੰ ਤੇਰੇ ਪਰਿਵਾਰ ਨੂੰ ਅਹਿ ਨਗਰ ਖੇੜੇ ਨੂੰ ਤੇ ਗੁਰੂ ਰੂਪ ਸੱਜੀ ਸਾਧ ਸੰਗਤ ਨੂੰ ਉਹ ਦਾਤਾ ਜਿਹੜੀ ਚੜਦੀ ਸਵੇਰ ਆਵੇ ਕਹਿੰਦਾ ਸੁੱਖ ਦਸ ਨੇਮਾ ਦੇਵੇ ਭਾਈ ਹਾਂ ਹੁਣ ਕਰਦੇ ਆਂ ਫਕੀਰ ਨਾਲ ਗੱਲਾਂ ਮਾਲਕ ਨਾਲ ਗੱਲਾਂ ਬੋਲ ਸੰਗ ਤੇ ਸੱਚੇ ਦਰਬਾਰ ਕੀ ਸਾਰੇ ਇਸ ਨਗਰ ਖੇੜੇ ਦੇ ਵਾਸੀ ਚਲੋ ਇਹ ਮਾਲਕ ਦੇ ਕਰਮ ਹੈ ਇਹ ਦਾਤੇ ਦੀ ਲਿਖੀ ਹੈ ਵੀ ਮੈਂ ਇਹ ਨਗਰ ਚ ਆਉਣਾ ਸੀ ਤੁਹਾਡਾ ਸਾਰਿਆਂ ਦਾ ਮੈਨੂੰ ਬਹੁਤ ਪਿਆਰ ਮਿਲਿਆ ਤੇ ਇਹ ਮੈਂ ਸਦਾ ਹੀ ਯਾਦ ਰੱਖੂਗਾ ਵੀ ਮੈਨੂੰ ਸਾਰੇ ਨਗਰ ਨੇ ਸਹਿਯੋਗ ਕੀਤਾ ਤੇ ਤੁਹਾਡੇ ਨਗਰ ਚੋਂ ਇੱਕ ਬੜੀ ਸੋਹਣੀ ਸ਼ਖਸੀਅਤ ਉੱਠੀ ਹੈ ਤੇ ਜਿਨੇ ਪੰਜਾਬ ਰਾਜਸਥਾਨ ਹਰਿਆਣਾ ਨਾਮ ਕੁਮਾਰ ਰੱਖਿਆ ਗੋਆ ਤੱਕ ਵੀ ਜਾਏ ਭਾਈ ਸਾਹਿਬ ਚੰਗਾ ਨਾਮ ਕਮਾਇਆ ਉਸ ਰੱਬ ਰੂਪੀ ਰੂਹ ਤੇ ਜਿਹਨੇ ਤੁਹਾਡੇ ਨਗਰ ਦਾ ਨਾਮ ਚਮਕਾਤਾ ਦੋਦਾ ਦੋਦਾ ਕਰਨ ਲਾਤੀ ਤੇ ਇਸ ਨਗਰ ਖੇੜੇ ਦੇ ਫਕੀਰ ਦੇ ਭਾਈ ਰਾਜਗਿੱਲ ਦੇ ਨਾਂ ਤੇ ਇਨੀ ਸੋਹਣੀ ਜੀ ਰੂਹ ਦੇ ਨਾਂ ਤੇ ਇੱਕ ਪਿਆਰ ਭਰੀ ਤਾੜੀ ਮਾਰਿਓ ਤੁਹਾਡੇ ਨਗਰ ਦਾ ਨਾਮ ਉੱਚਾ ਮੇਰੇ ਨਾਲ ਤਾਂ ਚਲੋ ਖਾਸੇ ਦਾ ਪਿਆਰ ਹੈ ਚੰਗਾ ਮਿਲ ਵਰਤਨਾ ਸਾਡਾ ਭਾਈਆਂ ਵਾਲਾ ਇੱਕ ਦੂਜੇ ਨਾਲ ਵਧੀਆ ਹੱਸ ਖੇਡ ਕੇ ਮੇਲੇ ਬਸ ਇੰਨਾ ਬਹੁਤ ਐ ਸਾਨੂੰ ਦਾਤਾ ਐਵੇਂ ਹੀ ਰੱਖੇ ਇਸ ਨਗਰ ਖੇੜੇ ਚ ਆਏ ਆ ਬੜਾ ਸੋਹਣਾ ਲੱਗਿਆ ਬੜਾ ਚੰਗਾ ਲੱਗਿਆ ਇਸ ਨਗਰ ਖੇੜਾ ਵੀ ਆ ਨਗਰ ਖੇੜਾ ਵੀ ਇਹ ਨਗਰ ਖੇੜੇ ਵਸਦਾ ਫਕੀਰ ਵੀ ਕਹਿ ਸਕਦਾ ਕੀ ਕਹਿੰਦਾ ਕਹ ਓ 1 2 3 4 ਚੱਕੋ

ਦੇਖੋ ਜੀ ਗੱਲ ਮੇਰੀ ਦਾ ਗੁੱਸਾ ਨਹੀਂ ਕਰਨਾ ਬਜ਼ੁਰਗੋ ਇਹ ਮੈਂ ਝੋਲੀ ਪਵਾਇਆ ਬੱਚਾ ਆਪਦੀ ਮਰਜ਼ੀ ਨਾਲ ਪਿਆ ਤੁਸੀਂ ਇਹਦੇ ਮਾਪੇ ਹੋ ਤੇ ਮੇਰੇ ਵੀ ਮਾਪੇ ਹੋ ਠੀਕ ਹੈ ਤੁਹਾਡੇ ਅੱਗੇ ਮੇਰਾ ਰੁਤਬਾ ਕਿਪੁੱਤਲੇ ਹੀ ਆ ਪਰ ਮੈਂ ਗੱਲਾਂ ਜ਼ਰੂਰ ਕਰਕੇ ਜਾਊਂਗਾ ਚਾਹੇ ਉਹ ਕੌੜੀਆਂ ਲੱਗਣ ਚਾਹੀਏ ਉਹ ਮਿੱਠੀਆਂ ਲੱਗਣ ਮੈਂ ਬੰਦਾ ਇਹ ਸਿੱਧੀਆਂ ਗੱਲਾਂ ਕਹਿਣ ਵਾਲਾ ਮੈਨੂੰ ਬਾੜਾ ਕੋਈ ਨਹੀਂ ਆਉਂਦਾ ਮੈਂ ਟੇਡਾ ਜਾਂ ਸੁਣੋ ਕਰਨਾ ਬਾਬੇ ਨੇ ਕਰਨਾ ਮਾਲਕ ਨੇ ਆ ਮੈਂ ਕੋਈ ਨਹੀਂ ਰੱਬ ਨੇ ਹਨਾ ਮੈਂ ਵੀ ਤੁਹਾਡੇ ਨਾਲ ਦਾ ਮੈਂ ਇਹਨਾਂ ਨੂੰ ਇਹ ਮੇਰੇ ਕੋਲੇ ਰਹਿ ਕੇ ਆਇਆ ਇਹਨਾਂ ਨੂੰ ਪੁੱਛੋ ਜੇ ਵੀ ਮੈਂ ਕਿੰਨੇ ਕ ਪਾਪੜ ਵੇਲਦਾ ਇਹੋ ਜਾਂ ਕੁਝ ਸਾਰਿਆਂ ਦੇ ਕਰਮਾਂ ਚ ਹੀ ਲਿਖਿਆ ਜੀ ਪਰ ਪਾਰ ਭਗਤੀ ਨੇ ਲਾਉਣਾ ਮੈਂ ਗੱਲ ਪਹਿਲੀ ਕਹਿਦਾ ਇਹ ਨਹੀਂ ਵੀ ਗੁਰੂ ਬਣਾ ਲਿਆ ਤੇ ਗੁਰੂ ਵਿੱਚ ਵੜ ਜੂ ਮੈਣੀਏ ਦੇ ਵਿੱਚ ਵੜਦਾ ਇਹਦੀ ਭਗਤੀ ਵੜੂਗੀ ਜਿੰਨੀ ਭਗਤੀ ਇਹ ਤਿੱਖੀ ਕਰੂਗਾ ਤੇ ਜੇ ਮੇਰੇ ਨੂੰ ਕਮੀਰੇ ਦੇ ਸੌ ਜੁੱਤੀ ਮਾਰਿਓ ਤੇ ਲਾ ਕੇ ਕਹਿਓ ਸਰ ਅੰਨੇ ਲੱਖ ਕਲਾਮਾਂ ਪੜੀਆਂ ਇੱਥੇ ਕਦੇ ਨਹੀਂ ਪੁੱਛਾਂ ਅੜੀਆਂ ਹੱਥ ਲੀ ਨਾਲ ਮਸਾਣੀ ਚੱਲੇ ਪੈਜੀ ਲੈ ਲੈ ਹੱਲੇ ਬੱਲੇ ਬੱਲੇ ਸ਼ਿਦ ਹਾਵੇ ਤੇਰੇ ਨਾਲ ਨਿਕਾ ਸਾਧੇ ਬੱਲੇ ਬੱਲੇ ਸ਼ਿਦ ਹਾਵੇ ਤੇਰੇ ਨਾਲ ਨਿਕਾ ਸਾਧ ਚੱਲੇ ਹਾਏ ਭਾਈ ਮੈਂ ਮੇਂ ਘਰਾਰੀ ਲੰਮੀ ਨਹੀਂ ਪਾਉਣੀ ਅੱਜ ਘੱਟ ਚ ਰੱਖੂਗਾ ਅਗੇ ਮੈਨੂੰ ਦੋ ਕਹਿੰਦੇ ਹੁੰਦੇ ਸੀ ਤੇ ਤੀਜਾ ਵੀ ਬੈਠਾ ਇਹ ਵੀ ਕਹਿੰਦਾ ਵੀ ਲੰਮੀ ਲੈ ਗਿਆ ਅਗੇ ਬਲਕਾਰ ਤੇ ਪੱਟੀ ਕਹਿੰਦੇ ਆ ਤੀਜਾ ਇਹ ਵੀ ਬੈਠਾ ਉਹ ਗੱਲਾਂ ਆਪਾਂ ਜਾਂਦੀ ਕਰਾਂਗੇ ਪੁੱਛ ਤੁਹਾਡੀ ਕੱਢੀ ਹੈ ਪੁੱਛ ਕੱਢਣ ਨਾਲ ਕੋਈ ਵੱਡਾ ਵਿਦਵਾਨ ਨਹੀਂ ਹੋ ਜਾਣਾ ਤੇ ਕੁਝ ਹੋ ਨਹੀਂ ਜਾਣਾ ਸਾਡੇ ਸਟਾਰ ਦਾ ਲੈਣੇ ਨਹੀਂ ਇਹ ਹੋਵੰਦੇ ਇਵੇਂ ਬਾਕੀ ਨਗਰ ਦਾ ਕੰਮ ਹੈ ਨਗਰ ਦੇ ਵਿੱਚ ਆਪਾਂ ਤਾਂ ਇੱਕ ਹੀ ਚੀਜ਼ ਮੰਗਦੇ ਆ ਜਿਵੇਂ ਬਾਈ ਸਾਹਿਬ ਨੇ ਮੰਗੀ ਹੈ ਵੀ ਸਾਰੀ ਸੰਗਤ ਦਾ ਭਲਾ ਹੋਵੇ ਮੈਂ ਵੀ ਇਹੀ ਚਾਹਣਾ ਇਸ ਨਗਰ ਖੇੜੇ ਦਾ ਸੰਗਤ ਦਾ ਭਲਾ ਹੋਵੇ ਹਣਾ ਜੀ ਆਪਣੇ ਦਾ ਭੁਖੇ ਢਿੱਡ ਚੋ ਇਹ ਹੀ ਅਰਜ਼ ਹੈ ਦੂਜਾ ਨੰਬਰ ਮਾਲਕ ਦੇ ਘਰ ਤੋਂ ਬਾਬੇ ਦੇ ਘਰ ਤੋਂ ਇਹ ਦਵਾਨ ਦਾ ਹੁਕਮ ਇਹਨੂੰ ਆਪ ਨੂੰ ਹੀ ਲੱਗਿਆ ਮੈਂ ਨੀ ਸਭਾ ਚ ਕਹਾਂ ਵੀ ਮੈਂ ਦਵਾਨ ਬੰਨ ਤਾਂ ਮੈਂ ਨਹੀਂ ਬੰਨਿਆ ਇਹ ਨੂੰ ਪੁੱਛੋ ਵੀ ਇਹਨੇ ਆਪਨੇ ਕਿਹਾ ਮੈਂ ਦਵਾਨ ਕਰਨਾ ਦਿਨ ਕੱਢ ਕੇ ਦਵਾਂਗਾ ਐਵੇਂ ਆ ਸ਼ੇਰ ਹੈ ਹਣ ਮੈਨੂੰ ਨਹੀਂ ਪਤਾ ਮੇਰੇ ਤੋਂ ਪਹਿਲਾਂ ਤੂੰ ਕੀ ਭੂਤ ਛੜਦਾ ਰਿਹਾ ਕੀ ਬਾਬਾ ਛੜਦਾ ਰਿਹਾ ਕੀ ਕਰਦਾ ਰਿਹਾ ਪਰ ਸੰਗਤ ਤੇਰੇ ਕੋਲੇ ਮੇਰੇ ਆਉਣ ਤੋਂ ਪਹਿਲਾਂ ਹੀ ਸੀ ਇਹ ਗੱਲ ਚ ਝੂਠ ਦਾ ਨਹੀਂ ਸੱਚੀ ਹੈ ਨਾ ਮੈਂ ਤੈਨੂੰ ਕਹਾਂ ਮੈਂ ਤੇਰੇ ਘਰੇ ਆ ਗਿਆ ਜਿੱਦੇ ਤੋਂ ਤੇ ਦੀ ਸੰਗਤ ਬਣ ਗਈ ਨਹੀਂ ਗਲਤ ਤੇਰੇ ਕੋਲੇ ਪਹਿਲਾਂ ਹੀ ਸੰਗਤ ਸੀ ਔਰ ਜਿਨ੍ਹਾਂ ਨੇ ਤੇਰੇ ਨਾਲ ਸਹਯੋਗ ਕਰਤਾ ਸਭ ਤੋਂ ਪਹਿਲਾਂ ਉਹਨਾਂ ਦਾ ਬੇੜਾ ਪਾੜਾ ਸਮਝਦੇ ਹੁਣ ਲੈਣੀ ਹੈ ਗੱਦੀ ਦੀ ਗੱਲ ਪੂਰਾ ਪਰਿਵਾਰ ਬੈਠਿਓ ਜਿੰਨਾ ਖਾਨਦਾਨ ਬੈਠੇ ਹੋ ਮੇਰੀ ਕੋਈ ਵੀ ਗੱਲ ਤੁਹਾਨੂੰ ਮਾੜੀ ਲੱਗੇ ਮੈਨੂੰ ਬੇਚੇਜ ਕਹਿ ਦਿਓ ਜੇ ਗੱਲਾਂ ਮੈਂ ਚਾਰ ਹੀ ਕਰੂੰਗਾ ਪੰਜਵੀਂ ਗੱਲ ਨਹੀਂ ਕਰਦਾ ਸਮਝਦੇ ਹੋ ਸਭ ਤੋਂ ਪਹਿਲਾਂ ਮੁੱਢੋਂ ਮੈਨੂੰ ਦੱਸੋ ਜੇ ਕਿਸੇ 2 5 ਕੰਪੜੀ ਵਾਲੇ ਸਿੱਖਾਂ ਨੂੰ ਮੰਨਦੇ ਹੋ ਇੱਕ ਦੀ ਦਿੰਦੇ ਹੋ ਹੁਣ ਇਹ ਗੱਲ ਲਿਖ ਲੋ ਜੇ ਨੋਟ ਕਰ ਲੋ ਜੀ ਵੀ ਦਿਨੇ ਇੱਕ ਦੀਆਂ ਸੀ ਅੱਜ ਤਿੱਕਰ ਤੁਸੀਂ ਦੇਖਿਆ ਇੱਕ ਦੀ ਦਿਨੇ ਉਹ ਪੰਜ ਕਪੜੀ ਹੈਨਾ ਬਾਬਾ ਯਾਰ 10 ਨੂੰ ਤੂੰ ਮੈਨੂੰ ਇਹ ਕੁੰਡੀ ਢਾ ਵੀ ਅਸੀਂ ਪੰਜ ਕਪੜੀ ਚ ਦਿਨੇ ਗੀ ਐਵੇਂ ਗਰ ਗੱਲ ਹੈ ਹੈਨਾ 1 2 3 ਉਹ ਤੁਹਾਡੇ ਜਿਹੜਾ ਆਪ ਦੇ ਪਰਿਵਾਰ ਦਾ ਬੰਦਾ ਵਢੇਰਾ ਜਿਹਨੂੰ ਤੁਸੀਂ ਇਹ ਕੰਗਾ ਸਾਫਾ ਵਗੈਰਾ ਦੇ ਦਿੰਨੇ ਹੋ ਪਰ ਚਿੱਟਾ ਚਾਦਰਾਂ ਤੇ ਚਿੱਟਾ ਕੁੜਤਾ ਕੌਣ ਦਿੰਦਾ ਰਿਹਾ ਉਦੋਂ ਕੰਗਾ ਸਾਫਾ ਦਿੰਨੇ ਹੈਨਾ 1 2 3 ਤੁਹਾਡੇ ਪਰਿਵਾਰ ਦੇ ਵਿੱਚ ਘਰ ਦੇ ਵਿੱਚ ਇੱਕ ਸਾਧ ਮੰਨਿੰਦਾ ਸਾਧ ਮੰਨਦੇ ਹੋ ਨਾ ਮੰਨਦੇ ਹੋ ਸਾਧ 1 2 3 ਇਹ ਸਾਧ ਅੱਜ ਦਾ ਨਹੀਂ ਕੱਲ ਦਾ ਨਹੀਂ ਪੁਰਾਣਾ ਵਿਵਾਹਵਚਰਦ ਹੈ ਨਹੀਂ پتہ ਵੀ ਕਿਹਦਾ ਕਿੱਥੋਂ ਕਿਵੇਂ ਹੈ ਕਿਹਦਾ ਓੜਮਾ ਤੇ ਕਿਹਦਾ ਕੋੜਮਾ ਮੈਂ ਨਹੀਂ ਜਾਣਦਾਂ ਮੈਂ ਤਾਂ ਸਿੱਧੀ ਗੱਲ ਜਾਣਦਾ ਭਲਾ ਕਰਦਾ ਕਰ ਨਹੀਂ ਰਾਮ ਰਾਮ ਉਹ ਨੈਰ ਪਈਏ ਫਿਰ ਉੱਥੇ ਬਹਿ ਜਾਵਾਂਗੇ। ਹਮਨੇ ਕੰਗਾ ਸਾਹਾ ਤੁਸੀਂ ਦਿੰਦੇ ਰਹੇ ਹੋ ਤੇ ਗੱਡੀ ਵਾਲੇ ਬਜ਼ੁਰਗ ਦਾ ਮੈਂ ਤੁਸੀਂ ਦਿਓਗੇ। ਬਜ਼ੁਰਗ ਤੁਸੀਂ ਰੱਖਣਾ ਗੱਡੀ ਵਾਲਾ ਕਿ ਮੈਂ ਰੱਖਾਂ? ਕੀ ਦਿਨ ਲੱਗੇ ਹੋ? ਪੰਜ ਕਾਪੜੀ ਜਗੀ ਦਿੰਨੇ ਹੋ। ਕਿਹੜਾ ਚੋਲਾ ਦਿੰਨੇ ਹੋ? ਹੈ? ਲੈਣੇ ਹੋਣਾ। ਉਹ ਸਾਧ ਦਾ ਸੰਤ ਦਾ ਦਿੰਨੇ ਹੋ। ਐਂ ਕਹੇ। ਗੱਦੀ ਵਾਲੇ ਦਾ ਨਾਮ ਇਹ ਦਿੱਤਾ ਕੋ ਸਾਜੇ ਤੁਸੀਂ ਫੱਕਰ ਬੈਠਾ ਤੁਹਾਡੇ ਪਿੰਡ ਦਾ ਥੋੜੀ ਜਾਣਕਾਰੀ ਚਾਹ ਬਾਬਾ ਐਨੂੰ ਮੈਂ ਬੁਲਾਇਆ ਆਪ ਤੱਕੇ ਨਾ ਵੀ ਤੂੰ ਆਉਣਾ ਹੀ ਆਉਣਾ ਤੋਨੂੰ ਵੀ ਕਿਹਾ ਵੀ ਜਾ ਕੇ ਆਉਗੇ ਹੁਣ ਇਸ ਫੱਕਰ ਨੂੰ ਪੁੱਛੋ ਮੈਂ ਇਹਨੂੰ ਤਾਂ ਸੱਦਿਆ ਉਹਨੇ ਇਹਨੂੰ ਪੁੱਛੋ ਵੀ ਚੋਲਾ 나ਥ ਦਾ ਸੰਤਾਂ ਦਾ ਲੱਗਦਾ ਹੈ ਕਿ ਗੱਦੀ ਵਾਲੇ ਦਾ ਲੱਗਦਾ ਮੈਂ ਇਹਨਾਂ ਤੋਂ ਤਾਂ ਹੀ ਤੁਹਾਨੂੰ ਠੱਲ ਕੇ ਗੱਲਾਂ ਕਰਦੇ ਆਂ ਹੈਗਾ ਨਾ ਤੇ ਇਹੀ ਚਿੱਤੇ ਯਾਦਰੇ ਵਾਲਾ ਆਵਾਜ਼ ਮਾਰ ਕੇ ਜਾਂਦਾ ਕਿ ਨਹੀਂ ਜਾਂਦਾ ਐਵੇਂ ਡਰਦਾ ਨਾ ਕਹੀ ਜੀ ਕੰਜਰ ਦਾ ਸੱਚੀ ਗੱਲ ਦੱਸੀ ਜਾਂਦਾ ਤੈਨੂੰ ਮਾਰੀਏ ਕਦੇ ਹੂੰ ਦਿਨੇ ਤੇ ਬਾਬਾ ਤੈਨੂੰ ਅੱਛਾ ਤੇ ਕੁੱਕੜ ਕਿਥੋਂ ਲਵਾਇਆ ਫਿਰ ਕਾਹਤੋਂ ਤੇ ਕੁੱਕੜ ਦੇਖਦਾ ਕਿੰਨੇ ਆਰੀ ਆ ਤੇ ਜੇ ਦੇਖ ਜੇ ਰਹਤ ਆਪਾਂ ਤੇ ਜਦੋਂ ਇੱਡਾ ਵੱਡਾ ਸਿਰ ਮਾਰਤਾ ਇੱਡਾ ਮੇਰੇ ਪੈਸੇ ਲਾਦੇ ਰਾਹ ਬੋਣਾ ਤੇ ਲਾਇਆ ਐ ਐਵੇਂ ਥੋੜੀ ਲਾਇਆ ਇੱਕ ਦੋ ਤਿੰਨ ਤਿੰਨ ਭਾਈਆਂ ਦਾ ਪਰਿਵਾਰ ਕੀ ਦਾ ਜਿੰਨੇ ਹੋ ਉਹ ਬਾਬਾ ਯਾਰ ਦੱਸਣਾ ਪੁੱਛੋ ਬਾਪੂ ਪੁੱਛ ਲਾ ਆਪਦਾ ਪੁੱਤ ਬਣਾ ਕੇ ਪੁੱਛ ਲਈ ਜਦੋਂ ਗੱਲਾਂ ਚਾਰ ਹੀ ਕਰਨੀਆਂ ਮੈਂ ਪੰਜਵੀਂ ਗੱਲ ਨਹੀਂ ਕਰਨੀ ਮੈਂ ਪੁੱਛ ਸਾਰੀ ਗੱਡੀ ਵੀ ਐ ਮੈਨੂੰ ਪਤਾ ਕਿੱਥੇ ਕਿੱਥੇ ਕੀ ਐ ਇਹ ਨਾ ਦੱਸੋ ਮੈਨੂੰ ਇਹ ਦੱਸੋ ਵੀ ਤਿੰਨ ਭਾਈਆਂ ਦਾ ਪਰਿਵਾਰ ਹੋਂ ਤੁਸੀਂ ਤਿੰਨਾਂ ਦੇ ਪਰਿਵਾਰ ਚ ਗੱਦੀ ਕਿਹਨੇ ਸੰਭੀ ਐ ਤੁਸੀਂ ਸੰਭੀ ਐ ਦੂਜਿਆਂ ਨੇ ਸੰਭੀ ਐ ਕਿਸੇ ਨੇ ਸੰਭੀ ਐ ਢਾਮਾਡੋਲੂ ਹੀ ਫਿਰਦੀ ਐ ਨਾ ਜੀ ਤੋ ਜਿੰਨੀ ਸੇਵਾ ਹੁੰਦੀ ਪਰਿਵਾਰ ਦੇ ਉਹਨੇ ਜਣੇ ਕਰ ਦਿੰਦੇ ਆ ਵਿਚਾਰੇ ਜੇ ਕਿਸੇ ਤੋਂ ਪੰਜਾਂ ਦੇ ਪਤਾਸੇ ਸਰ ਕੇ ਉਹਨੇ ਪੰਜਾਂ ਦੇ ਪਤਾਸੇ ਦੇ ਦੇ ਤੇ ਜਿੰਦੇ ਤੋਂ ਜਿੰਦਾ ਸਰਿਆ ਜਿਵੇਂ ਉਵੇਂ ਹੀ ਦੇਤਾ ਹਨਾ 1 2 3 ਮਹਾ ਮਈ ਕਾਲਕਾ ਮਨਾਈ ਐ ਜਿੰਨਾ ਕਿ ਸਰਦਾ ਇਹਨੂੰ ਬਕਰਾਰ ਰੂਪ ਚ ਕਿਹਨੇ ਕੀਤੀ ਸੀ ਵੱਢ ਕੇ ਸੋਖ ਜੱਦੀ ਪੁਸ਼ਟੀ ਲਈ ਹੈ ਜਾਂ ਤੁਸੀਂ ਆਪ ਦੇ ਥਰੂ ਲਈ ਹੈ ਵੱਢ ਕੇ ਸੋਖ ਐਵੇਂ ਇਹਨਾਂ ਗੱਲ ਸਾਦਾ ਜੱਟ ਮਰੀ ਕਾਲੀ ਮਸਾਲੀ ਕਾਲਾ ਮੰਦਿਰ ਤੇ ਗਲ ਕੁਲਵਾਲ ਵਾਵਲਾ ਵੇ ਚੱਲੇ ਕਾਲੀ ਤੇ ਮਸਾਣੀ ਕਾਲੀ ਤੇ ਮਸਾਣੀ ਤੇਰੇ ਨਾਲ ਫੱਕਰ ਆਵੇ ਚੱਲੇ ਕਾਲੀ ਤੇ ਮਸਾਣੀ ਕਾਲੀ ਤੇ ਮਸਾਣੀ ਤੇਰੇ ਨਾਲ ਫੱਕਰ ਆਵੇ ਚੱਲੇ ਕਾਲੀ ਤੇ ਮਸਾਣੀ ਰੇ ਦੀ ਸੇਵਾ ਕਰੀ ਜਾਂਦੇ ਆ ਵਿਚਾਰੇ ਹਨ ਜਿੰਨੀ ਜੋਗੇ ਆ ਉਵੇਂ ਕਰੀ ਜਾਂਦੇ ਆ ਮੈਂ ਇਹ ਚੀਜ਼ ਚਾਹਣਾ ਵੀ ਸਾਰਾ ਪਰਿਵਾਰ ਸੁਖੀ ਹੋਵੇ ਔਰ ਜਿਵੇਂ ਸੇਵਾ ਕਰਦੇ ਆ ਭਲਾ ਹੋਵੇ ਕਿਉਂ ਰੁਲਦੇ ਸਮਝਦੇ ਹੋ ਮੈਨੂੰ ਕੋਈ ਇਹ ਨਹੀਂ ਵੀ ਮੈਨੂੰ ਤੂੰ ਲਾਡਲਾ ਤੇ ਦੂਜੇ ਪਿਆਰੇ ਨਹੀਂ ਮੈਨੂੰ ਸਾਰੇ ਹੀ ਪਿਆਰੇ ਆ ਮੈਂ ਇੱਕੋ ਜਿਹਾ ਹੀ ਆ ਸਾਰਿਆਂ ਲਈ ਹਨ ਪਰ ਇੱਕ ਦੋ ਦਿਨ ਇਹ ਫਕੀਰ ਦੇ ੱਟਕੇ ਨਾ ਬਚਨ ਹੋਏ ਆ ਵੀ ਮੈਂ ਸੇਵਾ ਲੈਣੀ ਆ 1 2 3 ਹੁਣ ਮੈਨੂੰ ਗੱਲ ਹੋਰ ਦੱਸਿਓ ਜੀ ਮਾਤਾ ਮਸਾਣੀ ਦੀ ਭੇਟ ਕੀਤੀ ਐ ਭੇਟ ਕੋਈ ਲੇਲੀ ਛੱਡੀ ਐ ਕਿਉਂ ਤੁਹਾਡੇ ਬਢੇਰੇਆਂ ਨੇ ਵੀ ਨਹੀਂ ਛੱਡੀ ਤੇ ਸੁਖ ਬੁਲਾਈ ਕਿਹਨੇ ਸੀ ਤੁਹਾਡੇ ਤੋਂ ਮਾਤਾ ਮਸਾਣੀ ਦੀ ਹੁਣ ਮੈਂ ਤੁਹਾਨੂੰ ਗੱਲ ਦੱਸ ਦਿੰਦਾ ਨਾ ਪਤਾ ਹੋਵੇ ਚੱਕਰ ਦਾ ਤੁਹਾਡੇ ਪਰਿਵਾਰ ਚ ਦੋ ਜੀਆਂ ਨੂੰ ਖਬਰਾਟ ਉੱਟਦੀ ਬਹੁਤ ਤੇਜ਼ ਬੜੀ ਤੇਜ਼ ਖਬਰਾਟ ਉੱਟਦੀ ਐ ਇੱਕੋ ਇੱਕੋ ਨੰਮ ਬੀਬੀ ਡਾਊਨ ਹੁੰਦਾ ਐਵੇਂ ਜਦੋਂ ਪਹਿਲੀ ਵਾਰੀ ਸ਼ੇਰਾ ਤੂੰ ਦਰਬਾਰ ਗਿਆ ਇਹ ਮੁੰਡਾ ਨਹੀਂ ਗਿਆ ਸੀ ਮੈਂ ਤੇਰੇ ਨਾਲ ਸੰਬੰਧ ਸੀ ਇਹ ਮੁੰਡਾ ਨਹੀਂ ਗਿਆ ਸੀ ਉਦੋਂ ਮੈਨੂੰ ਦੱਸ ਵੀ ਘਰ ਚ ਕਹਾਣੀ ਜਲਦੀ ਸੀ ਕਿ ਨਹੀਂ ਚਲਦੀ ਸੀ ਐਵੇਂ ਹੀ ਗੱਲ ਹੁਣ ਸਾਰੀਆਂ ਹੋਈਆਂ ਬੀਤੀਆਂ ਗੱਲਾਂ ਸਾਰੀਆਂ ਦੱਸੀਆਂ ਤੁਹਾਨੂੰ ਮੈਨੂੰ ਇਹ ਦੱਸੋ ਜੀ ਵੀ ਜਿਹੜਾ ਇਹ ਬਾਬੇ ਦਾ ਧੂਣਾ ਸੀ ਤੁਹਾਨੂੰ ਨਾਥਾਂ ਦਾ ਕਿੱਕੇ ਲਵਾਇਆ ਗਿਆ ਵੀ ਇਹ ਨਾਥਾਂ ਦਾ ਧੂਣਾ ਕਿਹਦੇ ਮੂੰਹੋਂ ਵਚਨ ਹੋਏ ਸੀ ਮੇਰੇ ਮੂੰਹੋਂ ਇੱਥੀ ਹੋਏ ਸੀ ਕਿਉਂਕਿ ਨਾਥਾਂ ਦੇ ਬੰਦੇ ਨੂੰ ਸਾਧਾਂ ਦੇ ਬੰਦੇ ਨੂੰ ਕੀ ਹੁੰਦਾ ਸੀ ਆਪ ਦੇ ਆਪ ਦੇ ਅੰਦਰ ਸੁੰਨਾ ਰਹਿੰਦਾ ਸੀ ਭਾਈ ਸਾਹਿਬ ਇਹ ਗੱਲ ਦੱਸੀ ਮੈਨੂੰ ਹੁਣ ਇੱਕ ਵਾਰੀ ਗੁਰੂ ਚੇਲੇ ਵਾਲਾ ਛੱਡਦੇ ਤੇ ਆਪਣੇ ਯਾਰਾਂ ਵਾਲੀ ਗੱਲ ਤੇ ਆਇਆ ਰਹਿੰਦਾ ਸੀ ਨਾ ਸੁੰਨਾ 1 2 3 ਅਜੀਬ ਹਾਲਾਤ ਹੋ ਜਾਣੇ ਤੇਰੇ ਹੁੰਦੇ ਸੀ 1 2 3 ਦਾਦਿਆਂ ਦੀ ਜਗ੍ਹਾ ਕੋਈ ਗੱਦੀ ਕਰਦਾ ਸੀ ਬੰਦਾ ਜਾਂ ਤਾਂ ਤੇਰੇ ਲੱਗਦਾ ਹੋਵੇ ਤੇ ਜਾਂ ਥੋੜੇ ਲੱਗਦਾ ਹੋਵੇ ਹਾਂਜੀ ਅੱਖਾਂ ਤੋਂ ਦਿਸਣਾ ਬੰਦ ਕਿਹਨੂੰ ਆਇਆ ਸੀ ਦੋ ਜਣਾ ਰੋਸ਼ਨੀ ਘੱਟ ਹੋ ਜਾਣੀ ਇਹ ਕੌਣ ਹੈ ਬਾਬਾ ਤੂੰ ਮੈਨੂੰ ਇਹ ਦੱਸ ਵੀ ਸੀ ਤੁਹਾਡੇ ਲਾਣੇ ਤੋਂ ਜਾਂ ਨਹੀਂ ਸੀ ਲਾਣੇ 'ਚ ਸੀ ਨਾ ਇਹ ਤੁਹਾਡੀ ਗੱਡੀ ਦੇ ਨਿਸ਼ਾਨ ਨਹੀਂ ਹੁਣ ਮੇਰੀ ਗੱਡੀ ਥੋੜੀ ਨਿਕਲੇਊਗੀ ਤੁਹਾਡੇ ਘਰੇ ਸਾਡੇ ਵਾਲੇ ਤਾਂ ਟੇਢੇ ਸੀ ਕੰਜਰ ਦੇ ਸਾਰੇ ਹੀ ਖੂਨ ਤੇ ਜਲਾਉਂਦੇ ਸੀ ਮੈਂ ਤਾਂ ਨਿਸ਼ਾਨੀ ਲਈ ਆ ਨਾ ਪਿੱਛੋਂ ਦੀ ਜਿਹੜਾ ਤੁਹਾਡੇ ਫਕੀਰ ਪੱਲਾ ਫੜਾਦਾ ਮੈਂ ਮੈਨੂੰ ਹੋਰ ਕੋਈ ਇਹ ਚਾ ਨਹੀਂ ਵੀ ਮੈਂ ਤੁਹਾਨੂੰ ਪੁਰਾਣੀ ਗੱਲ ਤੇ ਲਿਆਵਾ ਦਰਾ ਕੇ ਤੁਹਾਡੇ ਨਾਲ ਤੁਹਾਡੇ ਦੂਜੇ ਪਰਿਵਾਰ ਨੂੰ ਵੀ ਪਤਾ ਲੱਗ ਜੇ ਇਹ ਫੱਕਰ ਬੈਠਾ ਜੇ ਮੇਰੀ ਗੱਲ ਝੂਠੀ ਲੱਗੇ ਤਾਂ ਇਹਨੂੰ ਕਹਿ ਦੇ ਇਹਨੂੰ ਮੇਰੇ ਪਾਵਰ ਦਿੱਤੀ ਵੀ ਤੂੰ ਮੈਨੂੰ ਟੋਕਦੀ ਭਾਈ ਸਾਹਿਬ ਤੇਰੇ ਨੱਕਰ ਹੈ ਤੂੰ ਮੇਰੇ ਤੋਂ ਵੱਡਾ ਉਲਝੋਣਾ ਅੱਜ ਐਸਟਾ ਨਹੀਂ ਗੱਲ ਹੋਸਟਾ ਨਹੀਂ ਸਾਰੀ ਗੱਲ ਸੁਆਦ ਵਾਲੀ ਹੋਵੇ ਜੇ ਤਾ ਬੂਟਾ ਲੱਗਿਆ ਫਿਰ ਤਾਣਾ ਛੱਡ ਸਾਰਾ ਬੂਟਾ ਹੀ ਆਉਂਦਾ ਹੈ ਸਾਹਮਣੇ ਇੱਕ ਦੱਸੀ ਇਹ ਨਾ ਤੇਰੇ ਪਿਤਾ ਨੇ ਕੀਤੀ ਨਾ ਤੇਰੇ ਚਾਚਾ ਨੇ ਕੀਤੀ ਹੈਨਾ ਤੇ ਜਿਨ੍ਹਾਂ ਦੇ ਪਰਿਵਾਰ ਚ ਨજર ਘੱਟ ਹੋਈ ਸੀ ਇਹਨਾਂ ਦੇ ਪਰਿਵਾਰ ਚ ਗੱਦੀ ਕੀਤੀ ਕੀਤੀ ਸੀ ਕਿ ਨਹੀਂ ਹਾਂ ਕਰਿਓ ਜੇ ਡਰਕਾਦਾ ਤੁਹਾਨੂੰ ਗੱਲ ਲਾਓ ਯਾਰ ਗੱਲ ਮੈਂ ਉਹਨਾਂ ਨੂੰ ਵੀ ਦਿੰਨਾ ਤੁਹਾਨੂੰ ਵੀ ਦਿੰਨਾ ਕੀਤੀ ਸੀ ਸੇਵਾ ਆਪੋ ਆਪ ਦੇ ਕਰਮਾਂ ਦੀ ਸੇਵਾ ੱੱਕੇ ਨਾ ਨਹੀਂ ਆਉਂਦੀ ਆ ਬਾਈ ਬੈਠਾ ਪੁੱਛ ਲਓ ਜੇ ਸੇਵਾਦਾਰ ਸੇਵਾ ਆਪ ਚੁਣਦੀ ਐ ਮਾਲਕ ਆਪ ਜੁਣਦਾ ਮੈਂ ਤੂੰ ਸੇਵਾ ਲੈਣੀ ਐ ਸੀਗੀ ਤੀਨਾ ਉਹ ਕੀ ਲੱਗਦੇ ਸੀ ਤੁਹਾਡੇ ਜਿਨ੍ਹਾਂ ਨੇ ਸੇਵਾ ਕੀਤੀ ਸੀ ਤਾਏ ਚਾਚਿਆਂ ਦੇ ਪੁੱਤ ਸੀ ਸੀਗੇ ਨਾ ਉਹ ਗੱਦੀ ਕਰਦੇ ਸੀ ਅੱਜ ਦੀ ਘੜੀ ਉਹ ਹੈ ਚੋਲਾ ਛੱਡ ਗਿਆ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਦੋਗ ਜਦੋਂ ਦੇ ਇਹ ਚੋਲਾ ਛੱਡ ਗਿਆ ਹੈ ਹੈਨਾ ਇਹ ਤੋਂ ਬਾਅਦ ਪੁਖਤਾ ਘੱਦੀ ਕਿਸੇ ਨੇ ਨਹੀਂ ਚੱਕੀ ਵੀ ਜਿਵੇਂ ਆਪਾਂ ਪੱਕੀ ਸੇਵਾ ਕਹਿ ਦਿੰਨੇ ਕਿਸੇ ਨੇ ਨਹੀਂ ਚੱਕੀ ਥੋੜੀ ਉਵੇਂ ਉਵੇਂ ਆ। ਐਵੇਂ ਆ ਨਾ ਗੱਲ। ਹੁਣ ਇਹ ਜਿਹੜਾ ਫੱਕਰ ਮੈਂ ਗੱਲਾਂ ਇਹ ਫੱਕਰ ਨਾਲ ਹੀ ਸੰਬੰਧ ਕਰੂੰਗਾ ਕਿਉਂਕਿ ਇਹ ਤੁਹਾਡਾ ਵੀ ਮੁੱਢ ਹੋਈ ਹੈ ਉਹਨਾਂ ਦਾ ਵੀ ਉਹੀ ਹੈ। ਇਹ ਫੱਕਰ ਕਿਸੇ ਸਾਧ ਨੂੰ ਮੰਨਦਾ ਸੀ। ਕੱਲੇ ਪਰੌਂਠੇ ਹੀ ਦਿੰਦਾ ਸੀ ਬਾਬਾ ਇਹ ਜਿਹੜਾ